ਪੰਜਾਬ ਦੇ ਵਿੱਚ ਇੱਕ ਚੀਜ਼ ਹੋਰ ਜਿਹੜੀ ਆਪਾਂ ਪਿਛਲੇ ਟਾਈਮ ਤੋਂ ਬੜਾ ਵੇਖ ਰਹੇ ਹਾਂ, ਗਰੁੱਪ ਗਰੁੱਪਿਜ਼ਮ, ਗਿਰੋਹਬਾਜ਼ੀ ਜਿਹੜੀ ਹੈ, ਜਿਹਦੇ 'ਚ ਵੀ ਬਹੁਤਿਆਂ ਦੀਆਂ ਜਾਨਾਂ ਚਲੀਆਂ ਗਈਆਂ, ਬਹੁਤਿਆਂ ਦੀਆਂ ਜਾ ਰਹੀਆਂ ਲਗਾਤਾਰ। ਇਹ ਚੀਜ਼ ਨੂੰ ਪ੍ਰਸ਼ਾਸਨ ਵੀ ਨਹੀਂ ਕੋਈ ਰੋਕ ਪਾ ਰਿਹਾ ਅਤੇ ਆਪਣੇ ਆਪ ਵੀ ਇਸ ਚੀਜ਼ 'ਚ ਕੋਈ ਠੱਲ੍ਹ ਨਹੀਂ ਪੈ ਰਹੀ। ਗਰੁੱਪਿਜ਼ਮ ਪੰਜਾਬ ਦਾ, ਗਿਰੋਹਬਾਜ਼ੀ ਪੰਜਾਬ ਦੀ ਅਮਰੀਕਾ ਤੱਕ ਕਹਿੰਦੇ ਕਿ ਉੱਥੇ ਜਾ ਕੇ ਕਤਲ ਹੋਇਆ। ਇਹ ਗੈਂਗਸਟਰ ਸੀ ਕੋਈ, ਇਹ ਵੀ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਕਹਾਣੀ ਪੂਰੀ।
ਦੇਖੋ, ਬੜਾ ਸਿੰਪਲ ਹੈ ਜੀ। ਦੇਖੋ ਸੁਖਮ ਸਾਹਿਬ, ਗੱਲ ਇਹ ਆ ਕਿ ਜਦੋਂ ਪ੍ਰਵਾਸ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਨਾਲ ਚਲੇ ਜਾਂਦੀਆਂ ਆ।
ਹੂੰ।
ਸਾਡੇ ਜਵਾਕ ਉੱਥੇ ਜਾ ਕੇ ਪਲਾਜ਼ਿਆਂ ਦੇ ਵਿੱਚ ਜਿੱਦਾਂ ਕਾਰਾਂ ਘੁਮਾਉਂਦੇ ਆ, ਉਹ ਇੱਥੋਂ ਵਾਲਾ ਹੀ ਆ ਹਿਸਾਬ ਕਿਤਾਬ, ਕਿਉਂਕਿ ਇੱਥੇ ਕੰਮ ਖੁੱਲ੍ਹਾ, ਦਾਣਾ ਮੰਡੀ 'ਚ ਸਟੰਟ ਕਰ ਲਏ, ਉੱਥੇ ਕਰ ਲਏ, ਇੱਥੇ ਕਰ ਲਏ, ਉਹ ਉੱਥੇ ਹਾਲ।
ਜੀ। ਹੂੰ। ਹੂੰ। ਬਿਲਕੁਲ।
ਤਾਂ ਕਈ ਚੀਜ਼ਾਂ ਸਾਡੀਆਂ ਨਾਲ ਜਾਂਦੀਆਂ ਨੇ ਸਭ।
ਹੂੰ।
ਬੱਚੇ ਦੇ ਜੇ ਚੰਗੇ ਸੰਸਕਾਰ ਮਾਂ ਪਿਓ ਨੇ ਦਿੱਤੇ ਆ ਬੱਚੇ ਨੂੰ, ਤਾਂ ਉਹ ਵੀ ਨਾਲ ਹੀ ਜਾਂਦੇ ਨੇ ਨਾ।
ਉਹ ਵੀ ਨਾਲ ਹੀ ਜਾਂਦੇ, ਬਿਲਕੁਲ।
ਹੁਣ ਇਸੇ ਤਰ੍ਹਾਂ ਪੰਜਾਬੀਆਂ ਦੀ ਦੁਸ਼ਮਣੀ ਵੀ ਨਾਲ ਹੀ ਜਾਂਦੀ ਹੈ ਜੀ।
ਹੂੰ। ਦੁਸ਼ਮਣੀਆਂ ਤੇ ਅੱਜ ਕੱਲ੍ਹ ਕਹਿ ਲਓ ਬਾਰਡਰ ਹੈ ਹੀ ਨਹੀਂ ਦੁਸ਼ਮਣੀਆਂ ਵਾਸਤੇ ਤਾਂ, ਉਹ ਤਾਂ ਸਿੱਧੀਆਂ ਹੋਈਆਂ ਪਈਆਂ ਅੱਜ ਕੱਲ੍ਹ।
ਨਹੀਂ, ਦੁਸ਼ਮਣੀ ਤਾਂ ਵੈਸੇ ਵੀ ਬਾਰਡਰ ਨਹੀਂ ਹੁੰਦਾ, ਉਹ ਤਾਂ ਦੋ ਦੇਸ਼ ਵੀ ਤੇ ਦੁਸ਼ਮਣ ਹੁੰਦੇ ਨੇ ਨਾ ਜੀ।
ਜੀ। ਹੂੰ ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਹੁਣ ਇਸ ਮਾਮਲੇ ਦੇ ਵਿੱਚ ਕਈ ਤੁਹਾਨੂੰ ਇਹੋ ਜਿਹੇ ਮਾਮਲੇ ਮਿਲ ਜਾਣਗੇ ਜਿਹੜੇ ਉੱਧਰ ਜਾ ਕੇ ਬੰਦਿਆਂ ਨੇ ਕਢਵਾਏ ਇੱਥੇ, ਯਾਨੀ ਸੁਪਾਰੀਆਂ ਦਿੱਤੀਆਂ ਜਾਂ ਕਿਰਾਏ ਦੇ ਕਾਤਲ ਲੈ ਕੇ ਕਤਲ ਕਰਵਾਏ, ਰਿਸ਼ਤੇਦਾਰਾਂ ਤੱਕ ਵੀ ਹੋਏ ਆ ਕਤਲ, ਚਾਹੇ ਉਹ ਅਣਖ ਦੀ ਖਾਤਰ, ਕਾਰਨ ਕੁਝ ਵੀ ਹੋ ਸਕਦੇ ਆ।
ਹੂੰ। ਹੂੰ ਹੂੰ। ਜੀ ਜੀ ਜੀ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਹੁਣ ਇੱਥੇ ਆਪਾਂ ਦੇਖਦੇ ਆ ਰਾਈਵਲਰੀ ਆ ਜਾਂ ਦੁਸ਼ਮਣੀ ਆ, ਤਾਂ ਦੋਨਾਂ ਧੜਿਆਂ ਦੇ ਬੰਦੇ ਜਦੋਂ, ਚਾਹੇ ਉਹ ਫੇਕ ਪਾਸਪੋਰਟ ਬਣਾ ਕੇ ਨਿਕਲੇ ਹੋਣ, ਚਾਹੇ ਅਸਲੀ ਪਾਸਪੋਰਟ ਤੇ, ਜਦੋਂ ਉਹ ਉਧਰ ਜਮ੍ਹਾਂ ਹੋਈ ਜਾਣਗੇ, ਚਾਰ ਉਧਰੋਂ ਚਲੇ ਗਏ, ਤਿੰਨ ਉਧਰੋਂ ਚਲੇ ਗਏ, ਤੇ ਗੈਂਗਿਜ਼ਮ ਤੇ ਆਪਣੇ ਆਪ ਹੀ ਉਧਰ ਚਲਾ ਗਿਆ ਨਾ।
ਜੀ ਜੀ। ਜੀ। ਚਲਾ ਗਿਆ, ਬਿਲਕੁਲ।
ਤੇ ਉਧਰ ਕਿਹੜਾ ਪਹਿਲਾਂ ਗੈਂਗ ਨਹੀਂ ਹੈਗੇ, ਉਧਰ ਪਹਿਲਾਂ ਵੀ ਚੱਲਦੇ ਨੇ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਹੂੰ ਹੂੰ।
ਕੈਨੇਡਾ ਦੇ ਵਿੱਚ ਜਿਹੜੇ ਗੈਂਗ ਨੇ ਬਹੁਤ ਪੁਰਾਣੇ ਨੇ, ਬਿੰਦੀ ਜੌਲ ਹੋਰੀ ਕਦੋਂ ਦੇ ਨੇ, ਹਿਸਾਬ ਲਾ ਲਓ।
ਬਹੁਤ ਪੁਰਾਣੇ ਨੇ ਔਰ ਉਹ ਉਹਨਾਂ ਉਹਨਾਂ ਦੀਆਂ ਕਾਰਵਾਈਆਂ ਇੱਧਰ ਆਪਾਂ ਵੇਖਦੇ ਹੀ ਰਹਿੰਦੇ ਹਾਂ।
ਹਾਂਜੀ, ਅੱਸੀਵੇਂ ਨੱਬੇਵੇਂ ਦੇ ਤੁਹਾਨੂੰ ਮਤਲਬ ਕਿ ਉਹ ਚਿੱਠੇ ਮਿਲ ਜਾਣਗੇ ਉੱਥੋਂ ਦੇ ਹਿਸਾਬ।
ਜੀ।
ਤਾਂ ਗੱਲ ਇਹ ਆ ਕਿ ਇਹ ਜਿਹੜਾ ਹੁਣ ਉੱਥੇ ਕਾਂਡ ਹੋਇਆ ਅਮਰੀਕਾ ਦੇ ਸ਼ਾਇਦ ਸਟਾਕਟਨ ਦੇ ਵਿੱਚ ਹੋਇਆ, ਇੱਕ ਘਰ ਦੇ ਵਿੱਚ ਵੜ ਕੇ ਇਹ ਮਾਰਿਆ ਗਿਆ।
ਹੂੰ। ਜੀ ਜੀ। ਹੂੰ।
ਜਿਹੜਾ ਬੰਦਾ ਮਾਰਿਆ ਗਿਆ, ਮੁੰਡਾ ਕਹਿ ਲਓ, ਨੌਜਵਾਨ ਹੀ ਆ, ਯਾਦਵ ਹੈ, ਦਾ ਪੂਰਾ ਨਾਮ ਸ਼ਾਇਦ ਸੁਨੀਲ ਯਾਦਵ ਕੇ ਕੁਛ ਐਸਾ ਨਾਮ ਹੈ।
ਨੌਜਵਾਨ ਮੁੰਡਾ, ਬਿਲਕੁਲ। ਜੀ ਜੀ।
ਉਹ ਜਿਹੜਾ ਮਾਰਿਆ ਗਿਆ ਵਰਿਆਮ ਖੇੜੇ ਦਾ।
ਹੂੰ।
ਵਰਿਆਮ ਖੇੜਾ ਸਭ ਉਹ ਵੀ ਮਤਲਬ ਕਿ ਅਬੋਹਰ ਦੇ ਲਾਗੇ ਆ,
ਜੀ।
ਤੇ ਇਹਨਾਂ ਦਾ ਜਿਹੜਾ ਪਿੰਡ ਆ ਉਹ ਵੀ ਅਬੋਹਰ ਚ ਆ।
ਲਾਰੈਂਸ ਕਾ, ਬਿਲਕੁਲ।
ਇੱਕ ਇਹਨਾਂ ਦਾ ਸਾਥੀ ਜਿਹੜਾ ਸੀਗਾ ਉਹ ਜ਼ੀਰਕਪੁਰ ਦੇ ਲਾਗੇ ਮਾਰਿਆ ਗਿਆ ਸੀ, ਸ਼ਾਇਦ ਜ਼ੀਰਕਪੁਰ ਹੀ ਮਾਰਿਆ ਗਿਆ ਸੀ, ਅੰਕਿਤ ਭਾਦੂ।
ਹੂੰ।
ਅੰਕਿਤ ਭਾਦੂ ਉਹ ਵੀ ਇਸ ਏਰੀਏ ਦਾ ਸੀਗਾ ਜੀ।
ਜੀ।
ਹੁਣ ਮਾਰਨ ਤੋਂ ਬਾਅਦ ਜਿਹੜੀ ਖਬਰ ਇੰਡੀਆ ਟੁਡੇ 'ਚ ਪੜ੍ਹੀ ਹੈ ਮੈਂ, ਹੋਰ ਨਹੀਂ ਮੈਂ ਕਿਤੇ ਪੜ੍ਹੀ ਸਵੇਰੇ, ਇੰਡੀਆ ਟੁਡੇ ਵਾਲੇ ਗਰੁੱਪ ਨੇ ਇਹ ਗੱਲ ਕਹੀ ਆ ਕਿ ਜ਼ਿੰਮੇਵਾਰੀ ਲਈ ਗਈ ਬਕਾਇਦਾ, ਤੇ ਕਾਰਨ ਦੱਸਿਆ ਗਿਆ ਕਿ ਜਿਹੜਾ ਅੰਕਿਤ ਭਾਦੂ ਦਾ ਉੱਥੇ ਐਨਕਾਊਂਟਰ ਹੋਇਆ ਸੀਗਾ, ਇਹ ਕਿਤੇ ਨਾ ਕਿਤੇ ਉਸ ਇਨਫੋਰਮੇਸ਼ਨ 'ਚ ਜਾਂ ਕਹਿ ਲਓ ਕਿ ਉਸ ਸਾਰੀ ਕਨਸਪੀਰੇਸੀ 'ਚ ਸ਼ਾਮਲ ਸੀਗਾ।
ਹੂੰ। ਜੀ। ਹੂੰ। ਉਹਦੇ ਬਦਲੇ ਵਜੋਂ ਕਹਿ ਲਓ ਇਹਨੂੰ ਮਾਰ।
ਹਾਂਜੀ, ਨਾਲ ਦੂਜਾ ਇਹ ਤਰਕ ਦਿੱਤਾ ਗਿਆ ਕਿ ਦੇਖੋ ਜੀ, ਇਹਨੂੰ ਮਾਰਨ ਦੀ ਇੱਕ ਵਜ੍ਹਾ ਹੋਰ ਵੀ ਆ, ਕਿਉਂਕਿ ਇਹ ਪਾਕਿਸਤਾਨ ਤੋਂ ਇੰਡੀਆ 'ਚ ਡਰੱਗ ਭੇਜ ਰਹੇ ਸੀਗੇ, ਕਿਉਂਕਿ ਇਹਦੇ ਤੇ ਸ਼ਾਇਦ ਕੋਈ ਮਾਮਲਾ ਦਰਜ ਆ, ਕੋਈ ਤਗੜੀ ਰਿਕਵਰੀ ਹੋਈ ਗੁਜਰਾਤ ਦੇ ਵਿੱਚ, ਤੇ ਇਹ ਸਮਝਿਆ ਜਾਂਦਾ ਕਿ ਇਹ ਪਹਿਲਾਂ ਲਾਰੈਂਸ ਦਾ ਸੀਗਾ, ਮਤਲਬ ਗਰੁੱਪ ਦਾ ਬੰਦਾ, ਫਿਰ ਉਸ ਤੋਂ ਬਾਅਦ ਅੱਡ ਹੋਇਆ, ਉਸ ਤੋਂ ਬਾਅਦ ਇਹ ਦੁਬਈ ਗਏ ਨੇ, ਦੁਬਈ ਚੋਂ ਇਹਨੇ ਆਪਦਾ ਕੋਈ ਨੈਟਵਰਕ ਕਥਿਤ ਤੌਰ ਤੇ ਆਪਰੇਟ ਕੀਤਾ ਤੇ ਉਸ ਤੋਂ ਬਾਅਦ ਉਹ ਮਾਮਲਾ ਦਰਜ ਹੁੰਦਾ ਹੈ।
ਜੀ। ਹੂੰ। ਜੀ। ਹੂੰ।
ਉਸ ਤੋਂ ਬਾਅਦ ਏਜੰਸੀਆਂ ਇਹਦੇ ਪਿੱਛੇ ਸੀਗੀਆਂ, ਇਹ ਦੁਬਈ ਤੋਂ ਸ਼ਾਇਦ ਯੂ ਐਸ ਪਹੁੰਚਿਆ, ਕੁਝ ਇਸ ਤਰ੍ਹਾਂ ਦਾ ਸਫ਼ਰ ਦੱਸਿਆ ਜਾ ਰਿਹਾ ਹੈ।
ਜੀ।
ਮਤਲਬ ਕਿ ਕੁਝ ਮੀਡੀਆ ਰਿਪੋਰਟਾਂ ਸ਼ਾਇਦ ਇਹ ਵੀ ਬਾਅਦ ਦੇ ਵਿੱਚ ਆਇਆ ਸੀਗਾ ਕਿ ਫੇਕ ਪਾਸਪੋਰਟ ਤੇ, ਪਰ ਮੈਨੂੰ ਨਹੀਂ ਪਤਾ ਉਹਦੇ ਵਿੱਚ ਕਿੰਨੀ ਕੁ ਸੱਚਾਈ ਆ, ਕੁਝ ਫੇਕ ਪਾਸਪੋਰਟ ਵਾਲਾ ਵੀ ਚੱਲ ਰਿਹਾ।
ਜੀ। ਹੂੰ।
ਪਰ ਕਹਿਣ ਦਾ ਮਤਲਬ ਇਹ ਹੈ ਕਿ ਇੱਕੋ ਇਲਾਕੇ 'ਚ ਇੱਦਾਂ ਇੱਕ ਦੂਜੇ ਨਾਲ ਜਿਹੜਾ, ਹਾਂਜੀ ਹਾਂਜੀ, ਤਾਂ ਉਹ ਉੱਥੇ ਜਾ ਕੇ ਕਾਂਡ ਹੁੰਦਾ।
ਉਹ ਸਾਰੇ ਲਗਭਗ ਇੱਕੋ ਇਲਾਕੇ ਦੇ ਸਾਰੇ ਬੰਦੇ ਆ ਨਾ।
ਤਾਂ ਇਸ ਦਰਮਿਆਨ ਇੱਕ ਚੀਜ਼ ਵੇਖਣ ਵਾਲੀ ਆ ਕਿ ਏਜੰਸੀਆਂ ਇਸ ਬੰਦੇ ਦੀ ਪੈੜ ਨੱਪ ਰਹੀਆਂ ਸੀ ਜੋ ਇੰਡੀਆ 'ਚ ਵਾਂਟਡ ਸੀਗਾ, ਰੈੱਡ ਕਾਰਨਰ ਨੋਟਿਸ ਵੀ ਸ਼ਾਇਦ ਰਾਜਸਥਾਨ ਪੁਲਿਸ ਨੇ ਜਾਰੀ ਕਰਵਾ ਰੱਖਿਆ ਸੀਗਾ।
ਜੀ। ਹੂੰ। ਜੀ।
ਤਾਂ ਹੁਣ ਤੁਸੀਂ ਦੇਖੋ ਕਿ ਇੰਡੀਅਨ ਏਜੰਸੀਆਂ ਉਹਨੂੰ ਲੋਕੇਟ ਨਹੀਂ ਕਰ ਪਾਈਆਂ, ਉਹ ਉਹਨੂੰ ਨਹੀਂ ਲੱਭ ਸਕੀਆਂ, ਤੇ ਜਿਹੜੇ ਉਹਦੇ ਵਿਰੋਧੀ ਗੈਂਗ ਵਾਲੇ ਆ ਉਹਨਾਂ ਨੇ ਜਾ ਲੱਭਿਆ।
ਹੂੰ। ਹੂੰ। ਉਹਨਾਂ ਨੇ ਲੱਭ ਲਿਆ।
ਸਵਾਲ ਬਹੁਤ ਵਾਜਬ ਹੈ ਨਾ,
ਜੀ।
ਕਿਉਂਕਿ ਅੱਗੇ ਵੀ ਜੇ ਤੁਸੀਂ ਦੇਖੋਗੇ ਕੁਝ ਕਿਲਿੰਗਸ ਦੇ ਵਿੱਚ ਲਾਰੈਂਸ ਗਰੁੱਪ ਦਾ ਜਿਹੜਾ ਨਾ ਉਹ ਜ਼ਿਕਰ ਆਉਂਦਾ ਹੈ, ਨਾ ਆਉਂਦਾ ਉਹਦਾ ਇੰਟਰਨੈਸ਼ਨਲੀ।
ਹੂੰ। ਜ਼ਿਕਰ ਆਉਂਦਾ। ਹੂੰ।
ਤਾਂ ਇਹ ਇਹ ਵੀ ਇੱਕ ਇੰਟਰਸਟਿੰਗ ਫੈਕਟ ਬਣ ਜਾਂਦਾ ਹੈ ਨਾ ਜੀ ਸਾਹਿਬ, ਕਿ ਏਜੰਸੀਆਂ ਜਿਸ ਬੰਦੇ ਦੇ ਮਗਰ ਹੋਣ, ਰੈੱਡ ਕਾਰਨਰ ਨੋਟਸ ਤੱਕ ਜਾਰੀ ਹੋਣ, ਵੀ ਮਤਲਬ ਕਿ ਉਹਨੂੰ ਉਹਦੀ ਵਿਰੋਧੀ ਗੈਂਗ ਨੇ ਪਹਿਲਾਂ ਲੱਭ ਲਿਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਲੱਭ ਨਹੀਂ ਰਿਹਾ ਜਾਂ ਲੱਭਿਆ ਨਹੀਂ ਜਾ ਰਿਹਾ ਨਾ, ਉਹ ਉਹ ਸਵਾਲ ਉੱਠਦੇ ਆ ਤੇ ਜਿਨ੍ਹਾਂ ਨੇ ਲੱਭਣਾ ਉਹ ਲੱਭ ਲੈਂਦੇ ਆ।
ਹਾਂਜੀ ਹਾਂਜੀ, ਉਹਨਾਂ ਨੇ ਲੱਭ ਲਿਆ ਤੇ ਉਹ ਤਾਂ ਮਤਲਬ ਕਿ ਇਹ ਇਸ ਤਰ੍ਹਾਂ ਦੀ ਅੱਗੇ ਵੀ ਹੋਈ ਆ। ਜਿਹੜਾ ਉਹ ਸੁਖਦੂਲ ਸੁੱਖਾ ਦੁੰਨੇਕੇ ਵਾਲਾ ਸੀ, ਉਹਨੂੰ ਵੀ ਇਸੇ ਤਰ੍ਹਾਂ ਹੀ ਮਾਰਿਆ ਗਿਆ ਸੀ, ਉਹਨੂੰ ਕੈਨੇਡਾ 'ਚ ਮਾਰਿਆ ਗਿਆ ਸੀ ਘਰੇ ਵੜ ਕੇ ਇਸੇ ਤਰ੍ਹਾਂ।
ਜੀ। ਹੂੰ। ਜੀ ਜੀ।
ਤਾਂ ਉਹ ਉਹਦੀ ਵੀ ਕਿਲਿੰਗ ਜਿਹੜੀ ਆ ਉਹ ਇਸੇ ਤਰ੍ਹਾਂ ਹੀ ਹੋਈ ਸੀਗੀ। ਤਾਂ ਇਹ ਵੀ ਦੱਸਦੇ ਆ ਕਿ ਇੱਕ ਘਰ ਦੇ ਵਿੱਚ ਹੀ ਜਿਹੜੀ ਆ ਉਹ ਕਿਲਿੰਗ ਹੋਈ ਆ।
ਹੂੰ। ਜੀ ਜੀ ਇੱਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਮਿੰਟੂ ਜੀ ਆਉਂਦੀਆਂ ਰਹਿੰਦੀਆਂ ਨੇ। ਇੱਧਰ ਪ੍ਰਗਟ ਢਿੱਲੋਂ ਜੀ ਦੱਸ ਰਹੇ ਕਿ ਕੱਲ੍ਹ ਪੰਚਕੂਲਾ ਮੋਰਨੀ ਰੋਡ 'ਤੇ ਵੀ ਇੱਕ ਗੈਂਗਸਟਰ ਮਾਰਿਆ ਗਿਆ। ਕਹਿੰਦੇ ਮੁਖਤਿਆਰ ਜੀ ਕਹਿ ਰਹੇ ਕਿ ਮਿੰਟੂ ਜੀ ਰਿੰਦਾ ਸੰਧੂ ਦੀ ਇੰਟਰਵਿਊ ਆਈ ਹੈ, ਕਹਿੰਦੇ ਉਹ ਗੋਲਡੀ ਬਰਾੜ ਅਤੇ ਲਾਰੈਂਸ ਨਾਲ ਉਹਦੀ ਵਿਗੜ ਗਈ ਹੈ। ਕਹਿੰਦੇ ਵੇਖੋ ਜੀ, ਇਹ ਤਾਂ ਚੱਲਦਾ ਰਹਿੰਦਾ, ਆਪਾਂ ਨੂੰ ਰੋਜ਼ ਕੋਈ ਨਾ ਕੋਈ ਖਬਰ, ਕੋਈ ਨਾ ਕੋਈ ਵੀਡੀਓ ਇਹਨਾਂ ਦੀ ਆਉਂਦੀ ਰਹਿੰਦੀ ਹੈ। ਕੁਲਦੀਪ ਜੀ ਬਿਲਕੁਲ ਬਿਲਕੁਲ, ਤੁਸੀਂ ਦੋਸਤਾਂ ਨੇ ਹੀ ਇਹਨੂੰ ਲੈ ਕੇ ਜਾਣਾ ਹੁੰਦਾ ਪ੍ਰੋਗਰਾਮ ਨੂੰ ਅੱਗੇ, ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਇਸੇ ਕਰਕੇ ਪ੍ਰੋਗਰਾਮ ਅੱਗੇ ਚੱਲਣਾ, ਤੁਹਾਡੇ ਸ਼ੇਅਰ ਕਰਨ ਨਾਲ ਹੀ ਚੱਲਣਾ। ਏਜੰਸੀਜ਼ ਐਡਰੈਸ ਐਡਰੈਸ ਦੇ ਦਿੰਦੀਆਂ ਕਹਿੰਦੇ ਲਾਰੈਂਸ ਨੂੰ, ਜੀ ਬੀ ਜੀ ਕਹਿ ਰਹੇ ਨੇ।
ਹਾਂ, ਇਹ ਤੇ ਬੜੀ ਕਹਿ ਲਓ ਕਿ ਬਈ ਹੁਣ ਸੋਚਣ ਵਿਚਾਰਨ ਦੀ ਗੱਲ ਹੈ, ਅਸੀਂ ਤੇ ਕੋਈ ਠੋਸ ਮੋਹਰ ਨਹੀਂ ਨਾ ਲਾ ਸਕਦੇ ਕਿਸੇ ਗੱਲ ਤੇ, ਤਸਦੀਕ ਨਹੀਂ ਕਰ ਸਕਦੇ, ਪਰ ਮਾਮਲੇ ਕੁਝ ਇਸੇ ਕਿਸਮ ਦੇ ਹੀ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ ਨਾ।
ਹੂੰ ਜੀ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ, ਸੱਚਮੁੱਚ ਇਹੀ ਹੈ ਨਾ ਜੀ ਮਿੰਟੂ ਜੀ ਕਿ ਆਪਾਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਇਹ ਕਰੂਗਾ, ਸਰਕਾਰਾਂ ਇਹ ਕਰਨਗੀਆਂ, ਏਜੰਸੀਜ਼ ਇਹ ਕਰਨਗੀਆਂ, ਏਜੰਸੀਜ਼ ਕੁਛ ਨਹੀਂ ਕਰਦੀਆਂ।
ਅਜੀਬ ਹੈ, ਅਜੀਬ ਹੈ ਮਾਮਲਾ।
ਜਦੋਂ ਨੂੰ ਇੱਕ ਚੀਜ਼ ਇਹ ਰੋਕਦੇ ਨਹੀਂ ਜਾਂ ਜੇ ਕੁਛ ਹੋ ਜਾਂਦਾ ਇੰਸੀਡੈਂਟ, ਜਦੋਂ ਤੱਕ ਉਹਦਾ ਕੋਈ ਸਬੂਤ ਲੱਭਦੇ ਆ, ਕੋਈ ਚੀਜ਼ਾਂ ਲੱਭਦੇ, ਉਦੋਂ ਇੱਕ ਨਵਾਂ ਹੋਰ ਹੋ ਜਾਂਦਾ।
ਦੇਖੋ, ਏਜੰਸੀਆਂ ਦੀ ਖੇਡ ਬੜੀ ਸੂਖਮ ਸਭ ਅਜੀਬ ਹੁੰਦੀ ਹੈ।
ਹੂੰ
ਕੌਣ, ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਐਨਕਾਊਂਟਰ 'ਚ ਮਾਰੇ ਗਏ, ਪੀਲੀਭੀਤ ਐਨਕਾਊਂਟਰ 'ਚ ਮਾਰੇ ਗਏ, ਉਹਨਾਂ ਤਿੰਨਾਂ ਦੀ ਪਰਿਵਾਰਕ ਬੈਕਗ੍ਰਾਉਂਡ ਵੱਲ ਦੇਖੋ।
ਜੀ।
ਤਿੰਨਾਂ ਦੀ ਪਰਿਵਾਰਕ ਬੈਕਗ੍ਰਾਉਂਡ ਜਿਹੜੀ ਹੈ, ਉਹਨਾਂ ਦੇ ਘਰ, ਦੋ ਦੇ ਘਰ ਐਸੇ ਘਰ ਨੇ ਜਿਹੜੇ ਮੇਰੇ ਖਿਆਲ ਦੇ ਨਾਲ ਆਪਣੇ ਪੰਜਾਬੀਆਂ ਚੋਂ ਸ਼ਾਇਦ ਨੱਬੇ ਪਚਾਨਵੇਂ ਫੀਸਦ ਦੇ ਨਹੀਂ ਹੈ ਇਹੋ ਜਿਹੇ।
ਹੂੰ ਨਹੀਂ, ਬਿਲਕੁਲ
ਯਾਨੀ ਪੰਜਾਬ ਦੀ ਵਸੋਂ ਦੇ ਇੱਕ ਬਹੁਤ ਵੱਡੇ ਹਿੱਸੇ ਤੋਂ ਨੀਵੇਂ ਪੱਧਰ ਦਾ ਆਰਥਿਕ ਤੌਰ ਤੇ ਪਰਿਵਾਰ,
ਨੀਵੇਂ ਪੱਧਰ ਦਾ। ਜੀ ਜੀ।
ਜਿਹੜੇ ਬੰਦਿਆਂ ਬਾਰੇ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਦੀਨ ਦੁਨੀਆ ਦੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ,
ਹੂੰ
ਉਹ ਐਡੇ ਵੱਡੇ ਮਾਮਲੇ 'ਚ ਤੇ ਐਡੇ ਵੱਡੇ ਐਨਕਾਊਂਟਰ 'ਚ, ਐਨਕਾਊਂਟਰ ਤੇ ਸਵਾਲ ਰਹਿੰਦੇ ਨੇ ਹਮੇਸ਼ਾ, ਹੋਣੇ ਵੀ ਚਾਹੀਦੇ, ਕਿਉਂਕਿ ਫੇਕ ਐਨਕਾਊਂਟਰਾਂ ਦਾ ਇੰਡੀਆ 'ਚ ਇਤਿਹਾਸ ਹੈ।
ਜੀ।